ਹਾਂਜੀ, ਜੈ ਮਸਤਾਂ ਦੀ, ਜੈ ਫੱਕਰ ਫਕੀਰਾਂ ਦੀ, ਜੈ ਮਾਤਾ ਦੀ। ਮੈਂ ਬੋਲ ਰਹੀ ਹਾਂ ਮੋਗੇ ਵਾਲੀ ਬਾਬਾ ਸ਼ਿਵਮਨਾਥ, ਮੋਗੇ ਸ਼ਹਿਰ ਤੋਂ। ਜਿਹੜਾ ਬਾਬਾ ਮਲਕ ਖਾਨ ਬਠਿੰਡੇ ਤੋਂ, ਅਸੀਂ ਉਹਨਾਂ ਦੇ ਘਰੇ ਗਏ। ਅਸੀਂ ਉਹਨਾਂ ਦੇ ਘਰੇ ਵੈਸੇ ਹੀ ਮਿਲਣ ਗਏ ਸੀ, ਕੋਈ ਰੱਖੜੀ ਨਹੀਂ ਮੈਂ ਬੰਨਣ ਗਈ ਸੀ, ਕੋਈ ਆਦਾ ਭਰਾ ਨਹੀਂ ਮੈਂ ਬਣਾਉਣ ਗਏ ਸੀ। ਅਸੀਂ ਉਹਨਾਂ ਦੇ ਘਰੇ ਗਏ, ਉਹਦੀ ਮੰਮਾ ਨੇ ਗੱਲ ਚਲਾਈ ਕਿ ਮਲਕ ਨੂੰ ਤੂੰ ਆਪਣਾ ਭਾਈ ਬਣਾ ਲੈ, ਤੈਨੂੰ ਭੈਣ ਬਣਾ ਲੈਂਦਾ, ਸਾਰੀ ਜ਼ਿੰਦਗੀ ਵਾਸਤੇ ਅਸੀਂ ਇਹ ਰਿਸ਼ਤਾ ਨਿਭਾਵਾਂਗੇ। ਮੈਂ ਕਿਹਾ ਠੀਕ ਆ ਮਾਤਾ ਜੀ। ਇਹਨਾਂ ਨੇ ਆਪਣੇ ਕੋਲੋਂ ਰੱਖੜੀਆਂ ਦੇ ਦਿੱਤੀਆਂ, ਲੱਡੂਆਂ ਦਾ ਡੱਬਾ ਦੇ ਦਿੱਤਾ, ਚਲੋ ਜੀ ਮੈਂ ਬੰਨ੍ਹ ਕੇ ਉੱਥੇ ਭਾਈ ਬਣਾ ਲਿਆ। ਠੀਕ ਆ ਜੀ। ਸੰਗਤ ਇਹਦੇ ਕੋਲ ਆਂਦੀ ਨਹੀਂ ਸੀ, ਸੰਗਤ ਵਾਲਾ ਕੰਮ ਹੋ ਗਿਆ ਸੀ ਬੰਦ। ਕਿਉਂ ਸਾਨੂੰ ਵੀ ਕੈਨੇਡਾ ਤੋਂ, ਅਮਰੀਕਾ ਤੋਂ ਬੜੇ ਫੋਨ ਆਏ, ਬਾਬਾ ਜੀ ਸਾਡੇ ਤੋਂ ਇੰਨੇ ਪੈਸੇ ਲੈ ਲਏ, ਇੰਨੇ ਲੈ ਲਏ। ਇਹਨਾਂ ਨੇ ਐ ਕਰਕੇ ਜੀ ਮੈਨੂੰ ਆਪਣੀ ਭੈਣ ਬਣਾਇਆ, ਮੈਂ ਭਾਈ ਬਣਾ ਲਿਆ। ਇਹਨਾਂ ਦੇ ਘਰੇ ਮੈਂ ਗੱਦੀ ਲਾ ਕੇ ਆਈ ਆ, ਇਹਨਾਂ ਦੇ ਘਰੇ ਮੈਂ ਫਕੀਰ ਸੰਗਤ ਤੋਰ ਕੇ ਆਈ ਆ। ਉੱਥੇ ਵੀ ਸੰਗਤ ਦੇ ਵਾਧੂ ਕਾਰਜ ਹੋਇਆ, ਵਾਧੂ ਭਲੇ ਹੋਇਆ, ਦਾਤਾ ਨੇ ਬੜੀ ਮਿਹਰ ਕੀਤੀ, ਬਾਬਾ ਜੀ ਦਾਤੇ ਨੇ ਬੜੀ ਮਿਹਰ ਕੀਤੀ ਜੀ। ਤੇ ਹੁਣ ਅੱਜ ਤੋਂ ਬਾਅਦ ਮੈਂ ਬੋਲ ਰਹੀ ਹਾਂ ਕਿ ਮਲਕ ਬਾਬੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ, ਨਾ ਹੀ ਉਹ ਮੇਰਾ ਭਰਾ ਵਾ ਤੇ ਨਾ ਹੀ ਮੈਂ ਜੀ ਉਹਦੀ ਭੈਣ ਆ। ਮੇਰਾ ਉਹਦੇ ਨਾਲ ਕੋਈ ਤਾਲੁਕ ਨਹੀਂ, ਮੇਰਾ ਰਿਸ਼ਤਾ ਖਤਮ ਹੋ ਗਿਆ। ਜਦੋਂ ਉਹਨੇ ਬੋਲ ਦਿੱਤਾ ਭਾਈ ਨਾ ਮੈਂ ਬਾਬੇ ਦੇ ਅੱਗੇ ਆ, ਨਾ ਮੈਂ ਬਾਬੇ ਦੇ ਪਿੱਛੇ, ਮੇਰਾ ਕੋਈ ਸਾਡਾ ਵੀ ਕੋਈ ਰਿਸ਼ਤਾ ਨਹੀਂ। ਅਸੀਂ ਧੱਕੇ ਨਾਲ ਤਾਂ ਉਹਨੂੰ ਉਹਦਾ ਭਰਾ ਬਣਾਇਆ ਨਹੀਂ, ਠੀਕ ਆ ਜੀ। ਉਹ ਤਾਂ ਵੈਸੇ ਹੀ ਇਹਨਾਂ ਦੇ ਘਰੇ ਅਸੀਂ ਮਿਲਣ ਗਏ ਸੀ ਤੇ ਮੰਮੀ ਨੇ ਰੱਖੜੀਆਂ ਫੜਾ ਕੇ ਜੀ ਮੈਂ ਬੰਨ੍ਹਤੀ। ਫਿਰ ਫਿਰ ਵੀ ਮੈਂ ਆਪਣੇ ਭਾਈਆਂ ਵਾਲਾ ਫਰਜ਼ ਨਿਭਾਇਆ, ਆਪਦੇ ਭਾਈਆਂ ਵਾਲਾ ਫਰਜ਼ ਨਿਭਾਇਆ, ਇਹਨੂੰ ਰੋਟੀ ਪਾਇਆ, ਠੀਕ ਆ, ਗੁਰ ਗਿਆਨ ਦਿੱਤਾ, ਰੋਟੀ ਪਾਇਆ। ਹੁਣ ਅਸੀਂ ਮੋਗੇ ਸ਼ਹਿਰ ਦੇ ਵਿੱਚ ਗੱਦੀ ਕਰਦੇ ਆਂ, ਇਲਮ ਕਰਦੇ ਆਂ, ਸਾਨੂੰ ਵੀਹ ਸਾਲ ਹੋ ਗਏ, ਘੱਟੋ ਘੱਟ ਇੱਕੀ ਸਾਲ ਇਲਮ ਕਰਦਿਆਂ ਨੂੰ। ਅਸੀਂ ਨਹੀਂ ਕੋਈ ਪਖੰਡ ਕਰਦੇ। ਮਲਕ ਬਾਬਾ ਕਹਿ ਕੇ ਸਾਡੇ ਘਰੇ ਜੋ ਪਖੰਡ ਹੋਇਆ, ਪਖੰਡਵਾਦ ਹੋਇਆ, ਭਾਈ ਅਸੀਂ ਉਹਨੂੰ ਬੰਦ ਕਰਤਾ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਜੀ, ਅਸੀਂ ਕੋਈ ਪਖੰਡ ਨਹੀਂ ਕਰਦੇ, ਨਾ ਹੀ ਅਸੀਂ ਪਖੰਡ ਨੂੰ ਬੜਾਵਾ ਦਿੰਨੇ ਆ। ਇਸ ਕਰਕੇ ਤੁਹਾਨੂੰ ਜਾਗਰੂਕ ਕਰਨਾ ਚਾਹੁੰਦੇ ਆ, ਮਲਕ ਬਾਬੇ ਨਾਲ ਸਾਡਾ ਨਾ ਕੋਈ ਅੱਜ ਰਿਸ਼ਤਾ, ਨਾ ਕੋਈ ਕੱਲ੍ਹ ਰਿਸ਼ਤਾ, ਠੀਕ ਆ ਜੀ। ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਆ। ਦੂਸਰੇ ਨੰਬਰ ਤੇ ਮਲਕ ਬਾਬੇ ਨੂੰ ਭਾਈ ਮਨਪ੍ਰੀਤ ਸਿੰਘ ਜੀ ਨੇ ਗੱਲ ਬੋਲੀ ਸੀ, ਬਾਬੇ ਸ਼ਿਵਮ ਨਾਲ ਤੂੰ ਖੜੇਂਗਾ ਜਾਂ ਸਾਡੇ ਨਾਲ ਖੜੇਂਗਾ। ਉੱਥੇ ਬਾਬਾ ਮਲਕ ਇਹ ਗੱਲ ਬੋਲ ਸਕਦਾ ਸੀ ਜੇ ਮੇਰੇ ਨਾਲ ਰਿਸ਼ਤਾ ਨਿਭਾਉਣਾ ਹੁੰਦਾ, ਬਾਬਾ ਜੀ ਮੈਂ ਆਪਣੀ ਭੈਣ ਨੂੰ ਸਮਝਾਉਂਗਾ, ਤੂੰ ਸੋਸ਼ਲ ਮੀਡੀਆ ਤੇ ਨਾ ਵੀਡੀਓ ਪਾਇਆ ਕਰ, ਤੂੰ ਨਾ ਆਪਣੀ ਸੰਗਤ ਦੀ ਵੀਡੀਓ ਪਾਇਆ ਕਰ, ਪਾਉਣ ਵਾਲੀ ਪਾਇਆ ਕਰ, ਕਿ ਉਹਨੂੰ ਮੈਂ ਰੋਕੂੰਗਾ। ਉੱਥੇ ਇਹ ਗੱਲ ਕਹਿ ਸਕਦਾ ਸੀ ਮਲਕ ਜੇ ਰਿਸ਼ਤਾ ਨਿਭਾਉਣਾ ਹੁੰਦਾ। ਪਰ ਉਹੀ ਹੈ, ਕੱਚਿਆਂ ਨੇ ਭੋਰਿਆ ਕੱਚ ਤੇ ਹੋ ਗਿਆ ਸੱਚ। ਚਲੋ ਇਹ ਜੋ ਕਰਿਆ ਹੈ ਕਰਿਆ ਆ, ਅਸੀਂ ਨਹੀਂ ਜੀ ਮਾੜਾ ਚੰਗਾ ਬੋਲ ਸਕਦੇ। ਜੈ ਮਾਤਾ ਦੀ, ਜੈ ਮਸਤਾਂ ਦੀ, ਜੈ ਫਕਰ ਫਕੀਰਾਂ ਦੀ। ਮੈਂ ਤੁਹਾਨੂੰ ਆਹ ਗੱਲ ਕਹਿਣਾ ਚਾਹੁੰਦੀ ਸੀ, ਮਲਕ ਬਾਬੇ ਨਾਲ ਨਾ ਮੇਰਾ ਕੋਈ ਅੱਜ ਰਿਸ਼ਤਾ ਵਾ, ਮਲਕ ਬਾਬੇ ਨਾਲ ਜੀ ਨਾ ਮੇਰਾ ਕੋਈ ਕੱਲ੍ਹ ਰਿਸ਼ਤਾ, ਠੀਕ ਆ ਜੀ। ਜੈ ਮਾਤਾ ਦੀ, ਜੈ ਮਸਤਾਂ ਦੀ, ਜੈ ਫਕਰ ਫਕੀਰਾਂ ਦੀ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਨੂੰ ਅਸੀਂ ਪਿਆਰ ਕਰਦੇ ਹਾਂ, ਅਸੀਂ ਕਿਸੇ ਧਰਮ ਦੇ ਖਿਲਾਫ ਅੱਜ ਤੱਕ ਬੋਲੇ ਨਹੀਂ ਭਾਈ, ਠੀਕ ਆ। ਪਰ ਮਾਹੌਲ ਖਰਾਬ ਚੱਲ ਰਿਹਾ ਇੱਥੇ। ਦੁਨੀਆ ਜਿਹੜਾ ਕੋਈ ਇਨਸਾਨ ਫਕੀਰੀ ਕਰਦਾ, ਆਪਦੀ ਬੰਦਗੀ ਕਰਦਾ, ਭਜਨ ਕਰਦਾ, ਜਿਹਨੇ ਆਪਣੇ ਆਪ ਨੂੰ ਮਾਰ ਕੇ ਰੱਬ ਦੇ ਨਾਮੇ ਲਾਤਾ, ਫਕੀਰੀ ਦੇ ਨਾਮੇ ਲਾਤਾ, ਉਹਨੂੰ ਦੁਨੀਆ ਪਖੰਡ ਕਹਿ ਰਹੀ ਆ। ਅੱਗੇ ਫਕੀਰਾਂ ਦੀ ਕਦਰ ਹੁੰਦੀ ਸੀ ਜੀ, ਪਰ ਹੁਣ ਫਕੀਰਾਂ ਨੂੰ ਦੁਨੀਆ ਨੇ ਇੱਕ ਨਵਾਂ ਨਾਮ ਦੇਤਾ, ਪਖੰਡਵਾਦ। ਇੱਕ ਬਾਬਾ ਜੀ ਨੇ ਮੇਰੀ ਵੀਡੀਓ ਪਾਈ ਸੀ, ਬਾਬਾ ਸ਼ਿਵਮ ਸ਼ਿਵਮ ਜੀ ਤੁਸੀਂ ਆਹ ਬੋਲ ਰਹੇ ਆ ਫਕੀਰੀ ਚਲਾਕੀ ਦੀ ਆ। ਹਾਂਜੀ ਮਹਾਰਾਜ ਜੀ, ਮੈਂ ਹੁਣ ਵੀ ਬੋਲ ਰਹੀ ਆ ਫਕੀਰੀ ਚਲਾਕੀ ਦੀ ਆ। ਆ ਜਿੰਨੇ ਬਾਬੇ ਪੁੱਛਾਂ ਕੱਢਦੇ ਆ, ਆ ਜਿੰਨੇ ਬਚਨ ਕਰਦੇ ਆ, ਸਭ ਚਲਾਕੀਆਂ ਨਾਲ ਹੀ ਪੁੱਛਾਂ ਕੱਢਦੇ ਆ ਮਹਾਰਾਜ। ਫਕੀਰੀ ਦੇ ਵਿੱਚ ਸੱਤਰ ਪਰਸੈਂਟ ਚਲਾਕੀ ਆ, ਤੀਹ ਪਰਸੈਂਟ ਫਕੀਰੀ ਆ। ਜਿਹੜਾ ਕੋਈ ਫਕੀਰ ਭਜਨ ਕਰਦਾ, ਬੰਦਗੀ ਕਰਦਾ, ਆਪਣੀ ਦੁਨਿਆਵੀ ਸਵਾਦ ਛੱਡ ਕੇ ਆਪਦੇ ਪੀਰ ਫਕੀਰ ਨੂੰ ਪਿਆਰ ਕਰਦਾ, ਮੋਹ ਕਰਦਾ, ਭਾਈ ਉਹਦੇ ਕੋਲੇ ਸਭ ਕੁਝ ਆ। ਰੱਬ ਵੀ ਉਹਦੇ ਨਾਲ ਖੜਦਾ, ਸੁੱਖ ਦੁੱਖ ਤੇ ਰੱਬ ਵੀ ਖੜਦਾ, ਠੀਕ ਆ ਜੀ। ਹੁਣ ਜਿਹੜੇ ਜਿਹੜੇ ਮੈਂ ਗੱਲ ਬੋਲ ਰਹੀ ਆ, ਇਹ ਹੁਣ ਮੈਨੂੰ ਕਹਿ ਰਿਹਾ ਤੁਹਾਡਾ ਗੁਰੂ ਮੁਰਸ਼ਿਦ ਕਿੱਥੋਂ ਦਾ ਸੀ। ਤੁਸੀਂ ਸਾਡੇ ਗੁਰੂ ਮੁਰਸ਼ਿਦ ਵਰਗੇ ਅੱਜ ਤੱਕ ਬਣ ਨਹੀਂ ਸਕਦੇ, ਬਾਬੇ ਗੁਰਮੇਲ ਨਾਥ ਵਰਗੇ ਤੁਸੀਂ ਬਣ ਨਹੀਂ ਸਕਦੇ। ਸਾਡੇ ਬਾਪੂ ਨਾਥ ਦੇ ਵਿੱਚ ਬਹੁਤ ਕਰਾਮਾਤ ਸੀ, ਬਹੁਤ ਕਹਿਣ ਦਾ ਮਤਲਬ ਉਹ ਪਹੁੰਚੇ ਹੋਏ ਫਕੀਰ ਸੀ। ਕਹਿਣ ਦਾ ਮਤਲਬ ਬਸ ਸਾਨੂੰ ਪਤਾ, ਸਾਡੇ ਰੱਬ ਨੂੰ ਪਤਾ, ਜਿਹੜੀ ਸੰਗਤ ਦੇ ਉਸ ਗੱਦੀ ਤੋਂ ਵਰੇ ਵਾਲੇ ਤੋਂ ਭਲੇ ਹੋਏ ਜਾਂ ਉਹਨਾਂ ਨੂੰ ਪਤਾ, ਠੀਕ ਆ। ਤੁਸੀਂ ਸਾਡੇ ਗੁਰੂ ਮੁਰਸ਼ਿਦ ਬਾਰੇ ਬੋਲ ਰਹੇ ਆ, ਤੁਹਾਡਾ ਗੁਰੂ ਕਿੱਥੋਂ ਦਾ, ਤੁਹਾਡਾ ਮੁਰਸ਼ਿਦ ਕਿੱਥੋਂ ਦਾ? ਮੈਂ ਉਹ ਬਾਬੇ ਨੂੰ ਜਾਗਰੂਕ ਕਰਨਾ ਚਾਹੁੰਦਾ ਮਹਾਰਾਜ, ਜਿਹੜੇ ਅੱਜ ਕੱਲ੍ਹ ਦੇ ਫਕੀਰ ਆ ਨਾ, ਕਲਯੁੱਗੀ ਫਕੀਰ ਆ, ਉਹ ਝੂਠ ਦਾ ਵੱਧ ਸਾਥ ਲੈਂਦੇ ਆ ਔਰ ਸੱਚ ਦਾ ਘੱਟ ਲੈਂਦੇ ਆ। ਆ ਹੁਣ ਅਸੀਂ ਸੱਚ ਦਿਖਾ ਰਹੇ ਆ ਦੁਨੀਆ ਨੂੰ, ਆ ਸਾਨੂੰ ਦੁਨੀਆ ਗਾਲਾਂ ਕੱਢ ਰਹੀ ਆ। ਆ ਕੇ ਵੇਖ ਨਹੀਂ ਰਹੇ ਇੱਥੇ ਕਿੰਨੀ ਦੁਨੀਆ ਦੇ ਦੁੱਖ ਟੁੱਟ ਰਹੇ ਆ, ਕਿੰਨੀ ਦੁਨੀਆ ਦੇ ਕੀ ਹੋ ਰਹੇ ਆ, ਠੀਕ ਆ। ਫਿਰ ਮੇਰੇ ਨਾਂ ਤੋਂ ਵੱਖੋ ਵੱਖ ਆਈਡੀਆਂ ਬਣ ਗਈਆਂ, ਮੇਰੇ ਨਾਂ ਤੋਂ ਫਰੋਡ ਹੋਣ ਲੱਗ ਗਿਆ। ਕੋਈ ਵੀਹ ਹਜ਼ਾਰ ਪਾਈ ਜਾਂਦਾ, ਕੋਈ ਤੀਹ ਹਜ਼ਾਰ ਪਾਈ ਜਾਂਦਾ, ਕੋਈ ਸੱਤਰ ਹਜ਼ਾਰ ਪਾਈ ਜਾਂਦਾ, ਠੀਕ ਆ ਜੀ। ਮੇਰਾ ਨੰਬਰ ਇੱਕ ਹੀ ਆ, ਬਾਨਵੇਂ ਸੱਤ ਅਠਾਹਠ ਡਬਲ ਜ਼ੀਰੋ ਸੱਤ ਸੌ ਛਿਆਸੀ, ਇੱਕ ਮੇਰਾ ਪਰਸਨਲ ਨੰਬਰ ਉਹ ਇੱਕ ਹੋਰ ਆ। ਇਸ ਕਰਕੇ ਜੇ ਮੇਰੇ ਖਾਤੇ ਦੇ ਵਿੱਚ ਪੈਸੇ ਆਏ ਆ, ਮੇਰੇ ਅਕਾਊਂਟ ਦੇ ਵਿੱਚ ਪੈਸੇ ਆਏ ਆ, ਮੇਰੇ ਨੰਬਰ 'ਚ ਪੈਸੇ ਆਏ ਆ, ਭਾਈ ਮੈਂ ਹੱਥ ਬੰਨ੍ਹ ਕੇ ਦੇਣਦਾਰ ਆ, ਪਰ ਤੁਸੀਂ ਨਜਾਇਜ਼ ਨਾ ਕਿਸੇ ਨੂੰ ਬਦਨਾਮ ਕਰੋ। ਜਿਹੜੇ ਵੀ ਬੰਦੇ ਕਹਿ ਰਹੇ ਆ ਬਾਬੇ ਸ਼ਿਵਮ ਨੇ ਸਾਡੇ ਤੋਂ ਸੱਤਰ ਹਜ਼ਾਰ ਲੈ ਲਿਆ, ਬਾਬੇ ਸ਼ਿਵਮ ਨੇ ਸਾਡੇ ਤੋਂ ਲੱਖ ਲੈ ਲਿਆ, ਬਾਬੇ ਸ਼ਿਵਮ ਨੇ ਸਾਡੇ ਤੋਂ ਦੋ ਲੱਖ ਲੈ ਲਿਆ। ਹੁਣ ਇੱਕ ਨਵੀਂ ਗੱਲ ਸੁਣਨ ਤੇ ਆ ਰਹੀ ਹੈ, ਖਣੀ ਗੰਗਾ ਨਗਰ ਦੀ ਹਰਿਆਣੇ ਦੀ ਸੰਗਤ ਆ, ਕਿ ਬਾਬੇ ਨੇ ਟਾਵਰਾਂ ਦੀ ਸਾਡੇ ਨਾਲ ਬਾਬਾ ਸ਼ਿਵਮ ਗੱਲ ਕਰਦਾ ਰਿਹਾ, ਤੁਹਾਡੇ ਟਾਵਰ ਲਵਾਣਾ, ਟਾਵਰ ਲਵਾਣਾ, ਟਾਵਰ ਟਾਵਰ ਕਹਿ ਕੇ ਪੱਚੀ ਲੱਖ ਖਾ ਗਿਆ, ਠੀਕ ਆ ਜੀ। ਉਸ ਗੱਲ ਦੇ ਵਿੱਚ ਮੇਰਾ ਨੰਬਰ ਦਿਖਾ ਦਿਓ, ਮੇਰਾ ਕੋਈ ਆਧਾਰ ਕਾਰਡ ਦਿਖਾ ਦਿਓ, ਮੇਰਾ ਖਾਤਾ ਦਿਖਾ ਦਿਓ, ਕਿਵੇਂ ਉਹਨਾਂ ਨੇ ਮੈਨੂੰ ਪੈਸੇ। ਮੈਂ ਪੱਚੀ ਲੱਖ ਛੱਡੋ ਜੀ, ਮੈਂ ਪੰਜਾਹ ਲੱਖ ਮੋੜੂੰਗੀ। ਅਸੀਂ ਹੱਕ ਸੱਚ ਦੇ ਫਕੀਰ ਆ, ਸਾਡੇ ਨਾਂ ਤੋਂ ਫਰਾਡ ਹੋ ਰਹੇ ਆ, ਝੂਠਿਆਂ ਤੋਂ ਬਚੋ, ਠੀਕ ਆ ਜੀ। ਪਰ ਨਜਾਇਜ਼ ਦੇ ਬਦਨਾਮੀ ਨਾ ਲਗਾਓ, ਤੁਸੀਂ ਨਜਾਇਜ਼ ਦੀਆਂ ਬਦਨਾਮੀਆਂ ਨਾ ਲਗਾਓ।
ਸਤਿਗੁਰਾਂ ਦੇ ਘਰ ਕਰਨੀਆਂ ਭਰਨੀਆਂ ਪੈ ਜਾਣਗੀਆਂ। ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਆ ਜਾਂਦਾ। ਸਾਰਿਆਂ ਨੂੰ ਜੈ ਮਾਤਾ ਦੀ, ਜੈ ਮਸਤਾਂ ਦੀ। ਮੈਂ ਬੋਲ ਰਿਹਾ ਤੁਹਾਡਾ ਬਾਬਾ ਮਹੰਤ ਸ਼ਿਵਮਨਾਥ। ਦਾਤਾ ਤੁਹਾਨੂੰ ਰਾਜੀ ਰੱਖੇ, ਤੰਦਰੁਸਤੀਆਂ ਬਖਸ਼ੇ, ਬੇੜੀਆਂ ਪਾਰ ਕਰੇ, ਦਾਤਾ ਸਰਬੱਤ ਦਾ ਭਲਾ ਕਰੇ।